ਸੰਗਤ ਜੀ, ਆਪਾਂ ਲੜੀਵਾਰ ਸੁਖਮਨੀ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਪੰਜ ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸੀ। ਅੱਗੇ ਸ਼ੁਰੂ ਹੁੰਦੀ ਹੈ ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ, ਮੋਹ ਤੇ ਆਣ ਕੇ ਵਿਸਰਾਮ ਲਾਉਣਾ ਹੈ। ਬਿਨਸ ਜਾਏ ਅਹੰਮੇਵ ਅਹੰਮੇਵ, ਟਿੱਪੀ ਲੱਗੀ ਹਾਹੇ ਨੂੰ ਧਿਆਨ ਰੱਖਣਾ। ਨਾਨਕ ਪ੍ਰਭ ਸਰਨਾਗਤੀ, ਸਰਨਾਗਤੀ ਤੇ ਵਿਸਰਾਮ, ਇਹਨੂੰ ਸਰਨਾਗਤੀ ਨਹੀਂ ਪੜ੍ਹਨਾ, ਇਕੱਠਾ ਹੀ ਉਚਾਰਨ ਕਰਨਾ ਸਰਨਾਗਤੀ, ਬਿੰਦੀ ਤੋਂ ਰਹਿਤ। ਸ਼ਰਨਾਗਤੀ ਸੱਸੇ ਦੇ ਪੈਰ ਵਿੱਚ ਬਿੰਦੀ ਨਾ ਲੱਗੇ। ਕਰ ਪ੍ਰਸਾਦ ਗੁਰਦੇਵ, ਪ੍ਰਸਾਦ ਨਹੀਂ ਪੜ੍ਹਨਾ ਇਹਨੂੰ, ਪ੍ਰਸਾਦ ਸੱਸਾ ਬੋਲਣਾ, ਸ਼ੱਸ਼ਾ ਨਹੀਂ ਬੋਲਣਾ। ਅਸ਼ਟਪਦੀ ਜਿਹੇ ਪ੍ਰਸਾਦ, ਜਿਹੇ ਪੜ੍ਹਨਾ, ਜਹ ਨਹੀਂ ਪੜ੍ਹਨਾ, ਜਿਹੇ ਪ੍ਰਸਾਦ, ਇਹਨੂੰ ਪ੍ਰਸਾਦ ਪੜ੍ਹਨਾ, ਪ੍ਰਸਾਦ ਨਹੀਂ ਪੜ੍ਹਨਾ, ਭਾਵ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ। ਛੱਤੀਹ, ਛੱਤੀਹ ਬੋਲਣਾ, ਇਹਨੂੰ ਛੱਤੀ ਨਹੀਂ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇਗੀ। ਛੱਤੀਹ। ਅੰਮ੍ਰਿਤ ਖਾਹੇ ਤੇ ਠਾਕੁਰ ਕਉ ਰਖ ਮਨ ਮਾਹੇ, ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ, ਤਿਸ ਕੋ ਸਿਮਰਤ ਪਰਮਗਤ ਪਾਵਹਿ। ਜਿਹ ਪ੍ਰਸਾਦ ਬਸਹਿ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਣਾ, ਆਠ ਪਹਿਰ ਸਿਮਰਹੁ ਤਿਸ ਰਸਨਾ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜਿਹ ਪ੍ਰਸਾਦ ਪਾਟ ਪਟੰਬਰ ਹਟਾਵਹਿ, ਤਿਸਹਿ ਤਿਆਗ ਕਤ ਅਵਰ ਲੁਭਾਵਹਿ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਜਿਹ ਪ੍ਰਸਾਦ, ਪ੍ਰਸਾਦ ਤੇ ਸਾਰੇ ਵਿਸਰਾਮ ਨੇ। ਤੁਝ ਸਭ ਕੋ ਮਾਨੈ, ਕੋ ਮਾਨੈ, ਕੱਕੇ ਕੱਕੇ ਹੋੜਾ ਤੇ ਊੜੇ ਦੇ ਲੈਂਕੜ, ਕੋ ਮਾਨੈ। ਮੁਖ ਤਾ ਕੋ ਜਸ ਰਸਨ ਬਖਾਨੈ। ਜਿਹ ਪ੍ਰਸਾਦ ਤੇਰੋ ਰਹਿਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਜਿੱਥੇ ਮੈਂ ਰੁਕਦਾ ਉੱਥੇ ਵਿਸਰਾਮ ਹੈ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵਹਿ, ਨਾਨਕ ਪਤ ਸੇਤੀ ਘਰ ਜਾਵਹਿ। ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਜਿਹ ਪ੍ਰਸਾਦ ਤੇਰਾ ਓਲਾ ਰਹਿਤ, ਓਲਾ ਊੜੇ ਦਾ ਮੂੰਹ ਖੁੱਲ੍ਹਾ, ਓਲਾ ਰਹਿਤ ਮਨ ਸੁਖ ਪਾਵਹਿ, ਹਰ ਹਰ ਜਸ ਕਹਿਤ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਟਾਕੇ। ਛਿਦਰ ਅਧਕ ਲੱਗੇਗਾ ਇੱਥੇ, ਅਧਕ ਲਾ ਕੇ ਉਚਾਰਨ ਕਰਨਾ ਛਿਦਰ।
ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੈ, ਤਾਕੈ ਨਹੀਂ ਪੜਨਾ, ਤਾ ਕੈ ਵੱਖਰਾ ਵੱਖਰਾ। ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ, ਕੋ ਨਾ ਵੱਖਰਾ ਵੱਖਰਾ, ਪਹੁੰਚੈ, ਇਹਨੂੰ ਸੰਗਤਾਂ ਕਈ ਪੜ੍ਹ ਜਾਂਦੇ ਪਹੁੰਚੈ, ਪਹੁੰਚੈ ਤਾਂ ਬਣੇਗਾ ਜੇ ਟਿੱਪੀ ਲੱਗੀ ਹੋਵੇਗੀ ਜਾਂ ਹਾਹੇ ਨੂੰ ਔਂਕੜ ਹੋਵੇਗਾ। ਨਾ ਟਿੱਪੀ ਹੈ ਨਾ ਔਂਕੜ ਹੈ, ਇੱਥੇ ਦਲੈਂਕੜਾ ਲੱਗੀਆਂ ਹਾਹੇ ਨੂੰ। ਪਹੁੰਚੈ, ਪਹੁੰਚੈ ਪੜਨਾ। ਮਨ ਸਾਸ ਸਾਸ ਸਿਮਰੋ ਪ੍ਰਭ ਊਚੇ, ਜਿਹ ਪ੍ਰਸਾਦ ਪਾਏ ਦੁਰਲੱਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਨਾਨਕ ਤੇ ਵਿਸਰਾਮ ਹੈ। ਜਿਹ ਪ੍ਰਸਾਦ ਆਭੂਖਣ ਪਹਿਰੀਜੈ, ਪਹਿਰੀਜੇ ਨਹੀਂ ਪੜਨਾ, ਦਲਾਵਾਂ ਲੱਗੀਆਂ ਧਿਆਨ ਰੱਖਣਾ, ਪਹਿਰੀਜੈ, ਜੱਜੇ ਦਲਾਵਾਂ ਜੈ। ਮਨ ਤੇ ਸਿਮਰਤ ਕਿਉ ਆਲਸ ਕੀਜੈ, ਜਿਹ ਪ੍ਰਸਾਦ ਅਸ ਹਸਤ ਹਸਵਾਰੀ। ਇੱਥੇ ਐੜਾ ਸੱਸਾ ਤੇ ਅੱਧਾ ਵਾਵਾ ਲੱਗਾ, ਇਸ ਦਾ ਉਚਾਰਨ ਪੋਲਾ ਹੋਵੇਗਾ, ਕਿਉਂਕਿ ਜੇ ਇੱਥੇ ਵਾਵਾ ਪੂਰਾ ਆਉਂਦਾ ਫਿਰ ਇਹਦਾ ਉਚਾਰਨ ਹੋਣਾ ਸੀ ਅਸਵ, ਤੇ ਇੱਥੇ ਲੱਗਾ ਅੱਧਾ ਵਾਵਾ। ਅੱਧਾ ਵਾਵਾ ਹੁੰਦਾ ਜਦੋਂ ਆਪਾਂ ਪੋਲਾ ਉਚਾਰਨ ਕਰਨਾ ਹੋਵੇ। ਇੱਥੇ ਹੁਣ ਪੋਲਾ ਉਚਾਰਨ ਕਰਨਾ ਇਹਨੂੰ, ਕਿਉਂਕਿ ਅੱਧਾ ਵਾਵਾ ਲੱਗਾ ਅਸਵ, ਇਸ ਤਰ੍ਹਾਂ ਪੜ੍ਹਨਾ। ਜਿਹ ਪ੍ਰਸਾਦ ਅਸ ਹਸਤ, ਇਹ ਵੀ ਪੋਲਾ ਹੈ। ਹਸਤ ਅਸਵਾਰੀ ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ, ਜਿਹ ਪ੍ਰਸਾਦ ਬਾਗ ਮਿਲਖ ਤਨਾ ਰਾਖ ਪਰੋਏ ਪ੍ਰਭ ਆਪਣੇ ਮਨਾ, ਜਿਨ ਤੇਰੀ ਮਨ ਬਨਤ ਬਣਾਈ। ਬਨਤ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਬਨਤ। ਊਠਤ ਬੈਠਤ, ਦਲੈਂਕੜਾ ਲਾ ਕੇ, ਊਠਤ ਬੈਠਤ ਸਦ ਤਿਸ ਹੈ ਧਿਆਈ, ਤਿਸ ਹੈ ਧਿਆਏ ਜੋ ਏਕ ਅਲਖ ਹੈ। ਇਹਨੂੰ ਪੋਲਾ ਪੜਨਾ ਅਲਖ ਹੈ, ਅਧਕ ਲਾ ਕੇ ਉਚਾਰਨ ਕਰਨਾ ਤੇ ਅਲਖ ਨਹੀਂ ਪੜਨਾ, ਇਹ ਵੀ ਧਿਆਨ ਰੱਖਣਾ। ਐੜਾ ਸੰਬੰਧਕ ਲਾ ਕੇ ਫਿਰ ਉਚਾਰਨ ਹੋਣਾ ਅਲਖ ਹੈ, ਅਲਖ ਹੈ। ਈਹਾ ਊਹਾ, ਈਹਾ ਊਹਾ ਨਹੀਂ ਪੜਨਾ, ਬਿੰਦੀ ਨਹੀਂ ਲਾਉਣੀ। ਈਹਾ ਊਹਾ ਨਾਨਕ ਤੇਰੀ ਰੱਖੈ, ਰੱਖੇ ਨਹੀਂ ਪੜਨਾ ਇਹਨੂੰ, ਰੱਖੈ, ਦਲਾਵਾਂ ਤਿਆਰ ਰੱਖਣਾ। ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਪੁੰਨ ਕਸ ਕੇ, ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤੂੰ ਟਿੱਪੀ ਤੋਂ ਰਹਿਤ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੁੰਦਰ ਰੂਪ, ਜਿਹ ਸੋ ਪ੍ਰਭ ਸਿਮਰੋ ਸਦਾ ਅਨੂਪ, ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ, ਜਿਹ ਪ੍ਰਸਾਦ ਤੇਰੀ ਪਤ ਰਹੈ, ਰਹਿ ਤੇ ਦੁਲਾਵਾਂ ਲੱਗੀਆਂ ਤਿਆਰ ਰੱਖਣਾ। ਗੁਰ ਪ੍ਰਸਾਦ ਨਾਨਕ ਜਸ ਕਹੈ, ਕਹੇ ਨਹੀਂ ਪੜਨਾ, ਕਹੈ। ਜਿਹ ਪ੍ਰਸਾਦ ਸੁਨਹਿ ਕਰਨ ਨਾਦ, ਜਿਹ ਪ੍ਰਸਾਦ ਪੇਖਹਿ ਬਿਸਮਾਦ, ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਜੇ ਬਸਨਾ।
ਜਿਹ ਪ੍ਰਸਾਦ ਹਸਤ ਕਰ ਚਲਹਿ, ਪੋਲਾ ਪੜਨਾ ਹਸਤ। ਜਿਹ ਪ੍ਰਸਾਦ ਸੰਪੂਰਨ ਫਲ ਹੈ, ਜਿਹ ਪ੍ਰਸਾਦ ਪਰਮਗਤ ਪਾਵਹਿ, ਜਿਹ ਪ੍ਰਸਾਦ ਸੁਖ ਸਹਿਜ ਸਮਾਵਹਿ। ਐਸਾ ਪ੍ਰਭ ਤਿਆਗ, ਤਿਆਗ ਤੇ ਵਿਸਰਾਮ ਹੈ। ਅਵਰ ਕਤ ਲਾਗੁ ਗੁਰ ਪ੍ਰਸਾਦ ਨਾਨਕ ਮਨ ਜਾਗੁ। ਜਾਗੁ ਹਾਏ ਔਂਕੜ ਧਿਆਨ ਰੱਖਣਾ। ਜਿਹ ਪ੍ਰਸਾਦ ਤੂੰ, ਇੱਥੇ ਟਿੱਪੀ ਲੱਗੀ, ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨਾ ਮਨਹੁ ਵਿਸਾਰ। ਜਿਹ ਪ੍ਰਸਾਦ ਤੇਰਾ ਪ੍ਰਤਾਪ ਰੇ ਮਨ ਮੂੜ, ਤੂੰ ਤਾ ਕਉ ਜਾਪ, ਤੂੰ ਤਾ ਵੱਖਰਾ ਵੱਖਰਾ, ਤੂੰ ਤਾ ਕਉ ਜਾਪ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸ ਹੈ ਜਾਨ ਮਨ ਸਦਾ ਹਜੂਰੇ। ਜਿਹ ਪ੍ਰਸਾਦ ਤੂੰ ਪਾਵਹਿ ਸਾਚ ਰੇ ਮਨ ਮੇਰੇ, ਮੇਰੇ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਤੂੰ ਤਾ ਸਿਉ ਰਾਚ, ਜਿਹ ਪ੍ਰਸਾਦ ਸਭ ਕੀ ਗਤ ਹੋਏ, ਜਿਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਜਪੈ ਪੜਨਾ, ਜਪੇ ਨਹੀਂ ਪੜਨਾ, ਇੱਥੇ ਲੱਗੀਆਂ ਦੋ ਦਲਾਵਾਂ। ਆਪ ਜਪਾਏ ਜਪੈ ਸੋ ਨਾਉ, ਫਿਰ ਇੱਥੇ ਜਪੈ, ਦਲਾਵਾਂ ਧਿਆਨ ਰੱਖਣਾ। ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ, ਗਵਾਏ ਨਹੀਂ ਪੜਨਾ, ਗੱਗੇ ਕੰਨਾ ਲੱਗਿਆ ਧਿਆਨ ਰੱਖਣਾ, ਗਾਵਾਏ। ਸੋ ਹਰ ਗੁਣ ਗਾਓ, ਗੁਣ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਗੁਣ ਗਾਓ ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ, ਪ੍ਰਭ ਸੋ ਪ੍ਰਸੰਨ। ਸੋ ਪ੍ਰਸੰਨ ਇਕੱਠਾ ਪੜਨ, ਵਿਸਰਾਮ ਇੱਥੇ। ਬਸੈ ਮਨ ਸੋਏ, ਬਸੇ ਨਹੀਂ ਪੜਨਾ, ਬਸੈ। ਪ੍ਰਭ ਦਇਆ ਤੇ ਮਤ ਊਤਮ ਹੋਏ, ਉੱਤਮ ਨਹੀਂ ਪੜਨਾ, ਉੱਤਮ ਪੜਾਂਗੇ ਔਂਕੜ ਲੱਗੇਗਾ, ਇੱਥੇ ਲੱਗੀਆਂ ਦੋ ਦਲੰਕੜਾ, ਉੱਤਮ ਹੋਏ। ਸਰਬ ਨਿਧਾਨ ਪ੍ਰਭ ਤੇਰੀ ਮਇਆ, ਆਪਹੁ ਕਛੂ ਨਾ ਕਿਨਹੂ ਲਇਆ। ਕਿਨਹੂ, ਇੱਥੇ ਹਾਹੇ ਨੂੰ ਦਲੰਕੜ ਲੱਗੀਆਂ, ਕਿਨਹੂ ਹੂ ਹਾਹੇ ਦਲੰਕੜ ਹੂ, ਕਿਨਹੂ ਲਇਆ। ਜਿਤ ਜਿਤ ਲਾਵਹੁ ਤਿਤ ਲੱਗਹਿ ਹਰ ਨਾਥ, ਨਾਨਕ ਇਨ ਕੈ ਕੈ ਕੇ ਨਹੀਂ ਪੜਨਾ, ਕੈ ਪੜਨਾ, ਕੈ ਕਛੂ ਨਾ ਹਾਥ। ਸੋ ਸੰਗਤ ਜੀ, ਆਪਣੇ 6 ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ ਹੋ ਗਈਆਂ ਨੇ। ਜਿਨ੍ਹਾਂ ਸੰਗਤਾਂ ਨੇ ਪਿਛਲੀਆਂ ਅਸ਼ਟਪਦੀਆਂ ਸੰਥਿਆ ਨਹੀਂ ਕੀਤੀ, ਉਹ ਵੀਡੀਓ YouTube ਦੀ ਪਲੇਲਿਸਟ ਦੇ ਵਿੱਚ ਪਈਆਂ ਨੇ, ਤੁਸੀਂ ਉੱਥੇ ਜਾ ਕੇ ਸੰਥਿਆ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।